ਇਹ ਨਾ ਸਾਨੂੰ ਇਹ ਸਾਡੇ ਜਿਹੜੇ ਖਾਸ ਕਰਕੇ ਪੰਥਕ ਮਾਈਂਡ ਸੈੱਟ ਹੈਗੇ ਬੰਦੇ ਨਾ, ਉਹਨਾਂ ਦੇ ਮਨ 'ਚ ਇੱਕ ਲਗਾਤਾਰ ਆ ਕਿ ਸਿੱਖਾਂ ਨਾਲ ਧੱਕਾ ਹੋਇਆ।
ਹੂੰ।
ਠੀਕ ਹੈ, ਧੱਕਾ ਹੋਇਆ, ਇਹ ਤੇ ਸਾਰਿਆਂ ਨੂੰ ਪਤਾ ਵੀ ਉਸ ਕਿਸਮ ਦਾ ਜਿਹੜੀ ਕੌਮ ਕਿਤੇ ਰਾਜ ਕਰਦੀ ਹੋਵੇ, ਖਾਲਸਾ ਰਾਜ ਇਹਨਾਂ ਦੇ ਮਨ ਦਾ ਸੁਪਨਾ ਹੈ, ਇੱਕ ਡ੍ਰੀਮ ਹੈ, ਇੱਕ ਵਿਸ਼ ਵੀ ਹੈਗੀ ਹੈ, ਕੋਈ ਮਾੜੀ ਗੱਲ ਨਹੀਂ ਹੈ।
ਜੀ। ਹੂੰ। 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 ਜੀ। ਹੂੰ।
ਔਰ ਖਾਸ ਕਰਕੇ ਮੈਂ ਇਸ ਕਰਕੇ ਨਹੀਂ ਕੋਈ ਖਾਲਸਾ ਆ ਜਾਂ ਇਸ ਤਰ੍ਹਾਂ, ਇਸ ਕਰਕੇ ਕਿ ਵਾਕਿਆ ਹੀ ਇੱਕ ਠੀਕ ਠਾਕ ਰਾਜ ਸੀਗਾ।
ਹੂੰ।
ਮੈਂ ਆਈਡੀਅਲ ਤੇ ਨਹੀਂ ਕਹਿੰਦਾ ਜੋ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਸ ਕਿਸਮ ਦਾ ਸਾਡਾ ਸਾਰਾ ਰਾਜ ਹੋਣਾ ਚਾਹੀਦਾ ਆ, ਜਾਂ ਸਾਡੀ ਬੋਲ ਬਾਣੀ ਹੋਣੀ ਚਾਹੀਦੀ, ਜਾਂ ਸਾਡਾ ਕਾਰਜ ਵਿਹਾਰ ਹੋਣਾ ਚਾਹੀਦਾ, ਉਹ ਤੇ ਇੱਕ ਬਹੁਤ ਹੀ ਸੋਝ ਸਿਆਣਾ ਤੇ ਬੜਾ ਵਧੀਆ ਜੀਵਨ ਦਾ ਇੱਕ ਮਾਰਗਦਰਸ਼ਨ ਉੱਥੇ ਹੈਗਾ।
ਗੁਰੂ ਸਾਹਿਬ ਦੇ ਵਿੱਚ ਡਿਫਾਈਨ ਕੀਤਾ ਜੀ। ਹਾਂਜੀ। ਮਤਲਬ ਹੂੰ। ਜੀ।
ਪਰ ਚਲੋ ਕੋਈ ਰਾਜੇ ਤੇ ਰਾਜੇ ਹੀ ਹੁੰਦੇ ਆ, ਮੈਂ ਉਹਨੂੰ ਆਈਡੀਅਲੀ ਤੇ ਧਰਤੀ ਤੇ ਉਤਾਰਿਆ ਨਹੀਂ ਦੇਖ ਸਕਦਾ, ਪਰ ਕਹਿ ਸਕਦਾ, ਪਰ ਫਿਰ ਵੀ ਇੱਕ ਸੁਪਨਾ ਆ ਕਿ ਅਸੀਂ ਯਾਰ ਰਾਜ ਕੀਤਾ, ਖਾਲਸਾ ਰਾਜ।
ਹੂੰ। ਹਾਂਜੀ। ਹੂੰ।
ਤੇ ਅਰਦਾਸ ਵਿੱਚ ਜਦੋਂ ਹਰ ਵਾਰ ਵੀ ਰਾਜ ਕਰੇਗਾ ਖਾਲਸਾ ਬਾਰ-ਬਾਰ ਆਉਂਦਾ, ਤੇ ਮਨ ਵਿੱਚ ਇੱਕ ਬਹੁਤ ਜ਼ਿਆਦਾ ਡੀਪ ਤੁਹਾਡੀ ਆਤਮਾ 'ਚ ਹੈਗਾ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਕਹਿੰਦੇ ਆ, ਖਾਲਸਾ ਆਕੀ ਰਹੇ। ਹੂੰ। ਹੂੰ। ਹੂੰ।
ਇਸੇ ਕਰਕੇ ਉਹ ਨਿੱਕੀ ਜਿਹੀ ਕੋਈ ਗੱਲ ਉਹਨਾਂ ਨੂੰ ਮਿਲ ਜੇ ਸਹੀ, ਉਹਨਾਂ ਨੂੰ ਲੱਗਦਾ ਵੀ ਆ ਗਏ, ਹੋ ਗਿਆ, ਕਰ ਲਾਂਗੇ। ਨਾ, ਇੰਜ ਕਦੀ ਨਹੀਂ ਹੋਊਗਾ। ਅਸੀਂ ਕੰਧ ਨਾਲ ਟੱਕਰਾਂ ਮਾਰਾਂਗੇ, ਬਾਰ-ਬਾਰ ਨੁਕਸਾਨ ਕਰਾਂਗੇ।